ਜੀ, ਇਹ ਹੈ ਦਰਬਾਰ ਸਾਹਿਬ। ਸੋ ਇੱਧਰ ਇੱਧਰ ਰਸਤਾ ਜਾਂਦਾ ਹੈ, ਸੁਰਿੰਦਰ ਬੁੱਕ ਡਿਪੂ ਹੈਗਾ ਵਾ, ਉਧਰੋਂ ਰਾਹ ਜਾਂਦਾ ਹੈ ਗੁਰੂ ਕੇ ਮਹਿਲ ਦਾ। ਸੋ ਇਹ ਗੁਰਦੁਆਰਾ ਗੁਰੂ ਕੇ ਮਹਿਲ ਜਾਣ ਦਾ ਰਸਤਾ ਸਾਧ ਸੰਗਤ ਜੀ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਦਾ ਜਨਮ ਸਥਾਨ ਹੈ ਜੀ। ਸੋ ਇਹ ਨਾਲ ਨਾਲ ਤੁਹਾਨੂੰ ਦਿਖਾ ਰਿਹਾ ਜੀ ਗੁਰੂ ਬਾਜ਼ਾਰ ਦਾ ਦ੍ਰਿਸ਼। ਸੋ ਗੁਰੂ ਕੇ ਨਾਮ ਲੇਵਾ ਸੰਗਤਾਂ ਨੂੰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਸੋ ਇਹ ਇਧਰੋਂ ਜਾਂਦਾ ਹੈ ਰਸਤਾ ਜੀ ਗੁਰੂ ਕੇ ਮਹਿਲ ਦਾ। ਪੂਰੀ ਡੈਕੋਰੇਸ਼ਨ ਹੋਈ ਹੈ ਜੀ। ਸੋ ਸਖਤਾਈ ਕੀਤੀ ਜਾ ਰਹੀ ਹੈ। ਸਾਹਮਣੇ ਜੋ ਰਸਤਾ ਗੁਰਦੁਆਰਾ ਗੁਰੂ ਕੇ ਮਹਿਲ ਦੇ ਜਾਣ ਦਾ, ਜੋ ਅੱਜ ਸਤਿਗੁਰ ਦੀ ਕਿਰਪਾ ਦੇ ਨਾਲ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ ਦੀ ਆਰੰਭਤਾ ਹੋਈ, ਜਿਸ ਵਿੱਚ ਨਗਰ ਕੀਰਤਨ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਨੇ ਔਰ ਵੱਖ-ਵੱਖ ਸਕੂਲ ਦੇ ਬੱਚਿਆਂ ਨੇ, ਗੱਤਕਾ ਪਾਰਟੀਆਂ ਨੇ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰੀ। ਸੋ ਸਮੂਹ ਸਾਰੇ ਸਟਾਫ ਇੱਥੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜੋ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰੀ ਸਟਾਫ, ਸਮੂਹ ਸਟਾਫ ਨੇ। ਸੋ ਇਸ ਦੇ ਲਾਗੇ ਹੀ ਇਹ ਗੁਰਦੁਆਰਾ ਜੋ ਪੈਂਦਾ ਹੈ ਸਾਧ ਸੰਗਤ ਜੀ, ਇਤਿਹਾਸਕ ਗੁਰਦੁਆਰਾ ਦਰਸ਼ਨੀ ਡਿਉਢੀ, ਇਤਿਹਾਸਕ ਗੁਰਦੁਆਰਾ ਬਾਜ਼ਾਰ ਮਾਈ ਸੇਵਾ। ਸੋ ਇਹ ਗੁਰਦੁਆਰਾ ਬਣਾ ਹੋਇਆ ਹੈ ਸਾਧ ਸੰਗਤ ਜੀ। ਸੋ ਗੁਰਦੁਆਰੇ ਦੀਆਂ ਜਾਣ ਦਾ ਰਸਤਾ
ਤੂੰ ਵੀ ਆਪਣੀ ਮਾਰੀ ਜਾਂਦਾ ਸਰੀਰ ਤੋਂ ਸੈੱਟ ਕਰ ਸਕਦਾ।
ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਗੁਰਦੁਆਰੇ ਦਾ ਦ੍ਰਿਸ਼ ਹੈ ਜੀ। ਸੋ ਇਹ ਰਸਤਾ ਹੈ ਪੌੜੀਆਂ ਦਾ, ਇਧਰੋਂ ਰਸਤਾ ਜਾਂਦਾ ਹੈ ਉੱਪਰ। ਸੋ ਇਹ ਗੁਰਦੁਆਰੇ ਦਾ ਦ੍ਰਿਸ਼ ਹੈ ਜੀ। ਸੋ ਅੱਗੇ ਗੁਰੂ ਕੇ ਮਹਿਲ ਦੇ ਤੁਹਾਨੂੰ ਗੁਰਦੁਆਰੇ ਦੇ ਦਰਸ਼ਨ ਦੀਦਾਰੇ ਕਰਾਵਾਂਗਾ। ਬਾਬਾ ਜੀ ਮਾੜਾ ਵਲੋਗਿੰਗ ਕਰਨੀ ਸਾਈਡ ਤੇ ਕਰੋ। ਸੋ ਗੁਰਦੁਆਰੇ ਦਾ ਇਤਿਹਾਸਿਕ ਇਧਰੋਂ ਮੋੜ ਮੁੜਦਾ ਏ, ਸਾਹਮਣੇ ਗੁਰਦੁਆਰੇ ਦਾ ਆ ਜਾਂਦਾ ਹੈ ਸਾਰਾ ਦ੍ਰਿਸ਼ ਜੋ ਨਜ਼ਦੀਕ ਹੀ ਪੈਂਦਾ ਹੈ ਸਾਧ ਸੰਗਤ ਜੀ। ਗੁਰਦੁਆਰਾ ਗੁਰੂ ਕੇ ਮਹਿਲ ਦਾ ਜੋ ਰਸਤਾ ਹੁਣੇ ਨਗਰ ਕੀਰਤਨ ਦੀ ਜੋ ਸਮਾਪਤੀ ਹੋਈ ਹੈ ਸਾਧ ਸੰਗਤ ਜੀ।
ਸੋ ਨਿਹੰਗ ਸਿੰਘ ਫੌਜਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਾਟ ਵਿਛਾਏ ਜਾ ਰਹੇ ਨੇ ਸੰਗਤ ਵਾਸਤੇ, ਸੂਰਜ ਸਿੰਘ ਡੇ ਨੇ। ਹੋਰ ਜੀ ਬਾਬਾ ਜੀ। ਸੋ ਇਹ ਗੁਰੂ ਕੇ ਮਹਿਲ ਦੀਆਂ ਗਲੀਆਂ, ਗੁਰੂ ਬਾਜ਼ਾਰ ਦੀਆਂ, ਇਧਰੋਂ ਨਗਰ ਕੀਰਤਨ ਜੋ ਸਤਿਗੁਰ ਦੀ ਕਿਰਪਾ ਦੇ ਨਾਲ ਲੰਗਰ ਸਜਾਏ ਗਏ ਹਨ ਸੰਗਤ ਵੱਲੋਂ। ਨਗਰ ਕੀਰਤਨ ਆਵੇਗਾ ਸਤਿਗੁਰ ਦੀ ਕਿਰਪਾ ਦੇ ਨਾਲ। ਸੋ ਇਹ ਗੁਰਦੁਆਰੇ ਦੇ ਜੋ ਗੁਰੂ ਕੇ ਮਹਿਲ ਦੀਆਂ ਗਲੀਆਂ ਆਏ ਸਿੰਘ ਡੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਪਾਲਕੀ ਵਾਸਤੇ ਆਪ ਜੀ ਦੇਖ ਸਕਦੇ ਹੋ ਗੁਲਾਬ ਦੇ ਫੁੱਲਾਂ ਦੀ ਜੋ ਸਜਾਵਟ ਕੀਤੀ ਗਈ ਹੈ। ਗੁਰੂ ਸਾਹਿਬ ਦੀ ਕਿਰਪਾ ਨਾਲ ਫੁੱਲ ਸੰਗਤਾਂ ਨੂੰ ਉੱਤੇ ਕਰੇ ਜਾਣਗੇ। ਸੋ ਇਹ ਗੁਰੂ ਕੇ ਬਾਜ਼ਾਰ ਦਾ ਦ੍ਰਿਸ਼ ਹੈ ਸਾਧ ਸੰਗਤ ਜੀ, ਗੁਰੂ ਕੇ ਮਹਿਲ ਦਾ। ਹੋਰ ਜੀ, ਸੋ ਫੁੱਲ ਵੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਵਧਾਈਆਂ ਦੇ ਦਿਓ ਸੰਗਤਾਂ ਨੂੰ, ਸਾਰਾ ਸੰਗਤਾਂ ਨੂੰ ਗੁਰੂ ਕੇ ਮਹਿਲ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ।
ਬਾਬਾ ਜੀ ਤੁਹਾਨੂੰ ਵਧਾਈਆਂ ਬਹੁਤ ਬਹੁਤ ਜੀ।
ਸੋ ਇਹ ਗਲੀ ਹੈ ਜੀ। ਹੋਰ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਕੀ ਹਾਲ ਚਾਲ, ਕੀ ਕਹਿਣਾ ਚਾਹੁੰਦੇ ਸੰਗਤਾਂ ਨੂੰ ਗੁਰੂ ਸਾਹਿਬ ਦੇ ਗੁਰਪੁਰਬ ਲਈ?
ਠੀਕ ਆ। ਸੰਗਤਾਂ ਨੂੰ ਸੰਗਤਾਂ ਨੂੰ ਬਹੁਤ ਵੱਡਾ ਅੱਜ ਦਿਨ ਦਿਹਾੜਾ ਸਤਿਗੁਰੂ ਮੇਰੇ ਮਾਲਕ ਦਾ, ਸਤਿਗੁਰ ਦਾ ਖੁਸ਼ੀਆਂ ਭਰਿਆ ਵਾਹਿਗੁਰੂ ਦਾ, ਉਹਦੇ ਉਹਦਾ ਸ਼ੁਕਰ ਹੈ ਲੱਖ ਲੱਖ ਮਾਲਕ।
ਸੱਤ ਵਜਨ ਜੀ,
ਅਸੀਂ ਤਾਂ ਮੂੰਹੋਂ ਕੁਛ ਨਹੀਂ ਕਹਿ ਸਕਦੇ, ਜਿੰਨਾ ਵੀ ਕਹੀਏ ਓਨਾ ਹੀ ਥੋੜਾ ਨਾ।
ਬਿਲਕੁਲ ਜੀ, ਸੱਤ ਵਜਨ ਜੀ, ਬਿਲਕੁਲ ਜੀ। ਸੋ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ।
ਸੱਚੇ ਪਾਤਸ਼ਾਹ ਮਾਲਕ ਬਹੁਤ ਸੱਚੇ ਪਾਤਸ਼ਾਹ ਸ਼ੁਕਰ ਹੈ ਉਹਨਾਂ ਨੇ।
ਸੋ ਕਿਸ ਤਰ੍ਹਾਂ ਨਗਰ ਕੀਰਤਨ ਆ ਰਹੇ ਪਿੱਛੇ ਜੀ?
ਹਾਂ, ਆ ਰਿਹਾ ਬਹੁਤ। ਅਸੀਂ ਥੋੜਾ ਜਿਹਾ ਨਾ, ਅਸੀਂ ਅੱਜ ਭਲਾਈ ਕੇਂਦਰ ਵੀ ਸੀ ਸਮਾਗਮ ਤੇ ਲక్ష్ਮਣ ਸਰ ਚੌਕ ਤੱਕ ਸਮਾਪਤੀ ਅਸੀਂ ਕਰ ਰਹੇ ਹਾਂ ਮਾਲਕ ਦੇ ਸਤਿਗੁਰ।
ਹਾਂਜੀ ਹਾਂਜੀ, ਸੱਤ ਵਜਨ, ਸੱਤ ਵਜਨ। ਵੱਖ ਵੱਖ ਬਾਜ਼ਾਰਾਂ ਹੁੰਦਾ ਹੈ ਨਗਰ ਕੀਰਤਨ ਪਹੁੰਚ ਰਿਹਾ ਹਨਾ ਜੀ।
ਹਾਂਜੀ, ਹਾਂ ਬਹੁਤ।
ਚਲੋ ਸਾਰੀ ਸੰਗਤਾਂ ਨੂੰ ਕੱਲ੍ਹ ਦਾ ਮੈਸੇਜ ਦੇ ਦਿਓ ਕਿ ਕੱਲ੍ਹ ਪਹੁੰਚੋ ਸਾਰੇ ਹੁੰਮ ਹੁਮਾ ਕੇ।
ਤੇ ਕੱਲ ਗੁਰਪੁਰਬ, ਹਾਂਜੀ, ਬਹੁਤ ਵੱਡਾ ਦਿਹਾੜਾ ਕੱਲ੍ਹ।
ਤੇ ਗੁਰੂ ਕੇ ਮਹਿਲ ਜੋ ਜਨਮ ਸਥਾਨ ਆ, ਮਹਾਰਾਜ ਦੀ ਕਿਰਪਾ ਨਾਲ ਸੰਗਤਾਂ ਨੂੰ ਕਹਿ ਦਿਓ ਕਿ ਪਹੁੰਚੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਹਾਂਜੀ, ਸੱਚੇ ਪਾਤਸ਼ਾਹ ਉਹੋ ਹੀ ਸਾਨੂੰ ਲਿਆਉਣ ਵਾਲੇ, ਅਸੀਂ ਤਾਂ ਇੱਕ ਕਦਮ ਵੀ ਨਹੀਂ ਚੁੱਕ ਸਕਦੇ ਉਹਨਾਂ ਦੇ ਹੁਕਮ ਤੋਂ ਬਗੈਰ।
ਬਿਲਕੁਲ ਜੀ, ਬਿਲਕੁਲ। ਚਲੋ ਠੀਕ ਹੈ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਸੋ ਗੁਰੂ ਕੇ ਮਹਿਲ ਦੀਆਂ ਗਲੀਆਂ ਨੇ ਸਾਧ ਸੰਗਤ ਜੀ, ਆਜੋ ਲੰਘ ਜਾਓ। ਹੋਰ ਬੱਚਿਓ। ਸੋ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਗੁਰੂ ਕੇ ਮਹਿਲ ਦੀਆਂ ਗਲੀਆਂ। ਸੋ ਇਧਰੋਂ ਲੈਫਟ ਹੋ ਜਾਂਦਾ ਹੈ ਜੀ ਗੁਰਦੁਆਰਾ ਸਾਹਿਬ ਦਾ ਅਸਥਾਨ। ਸੋ ਇਹ ਹੈ ਜੀ ਗੁਰੂ ਕੇ ਮਹਿਲ ਦਾ ਜੋ ਮੇਨ ਐਂਟਰੀ ਗੇਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਬੁਲਾ ਦਿਓ ਪਹਿਲਾਂ, ਫਤਿਹ। ਸੋ ਇਹ ਹੈ ਜੀ ਗੁਰਦੁਆਰਾ ਗੁਰੂ ਕੇ ਮਹਿਲ। ਆ ਰਹੇ ਨਗਰ ਕੀਰਤਨ, ਫਤਿਹ ਬੁਲਾ ਦਿਓ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਵਧਾਈਆਂ ਦੇ ਦਿਓ ਸੰਗਤਾਂ ਨੂੰ ਲੱਖਾਂ।
ਬਹੁਤ ਬਹੁਤ ਵਧਾਈਆਂ ਨੂੰ।
ਤੇ ਬਾਬਾ ਜੀ ਬਾਰੇ ਕੀ ਕਹਿਣਾ ਚਾਹੁੰਦੇ? ਸੰਗਤ ਅੱਜ ਆ ਰਹੀ ਹੈ ਜੀ ਨਗਰ ਕੀਰਤਨ ਤੇ?
ਆਉਂਦੀ ਵੀ ਸੰਗਤ।
ਠੀਕ ਹੈ ਜੀ। ਤੇ ਕੱਲ੍ਹ ਦੀਆਂ ਤਿਆਰੀਆਂ ਕਿਸ ਤਰ੍ਹਾਂ ਹੋ ਰਹੀਆਂ ਨੇ, ਸੰਗਤਾਂ ਪਹੁੰਚ ਰਹੀਆਂ ਨੇ?
ਬਹੁਤ ਵਧੀਆ।
ਚਲੋ ਜੀ, ਜੀ ਆਇਆਂ ਨੂੰ ਮਹਾਰਾਜ, ਸੰਗਤਾਂ ਨੂੰ ਜੀ ਆਇਆਂ ਨੂੰ ਹੋ ਰਿਹਾ ਜੀ। ਸੋ ਟਾਟ ਵਿਛ ਗਏ ਨੇ।
ਸਤਿਗੁਰੂ ਦੀ ਕਿਰਪਾ ਨਾਲ ਸਿੰਘ ਡਟੇ ਨੇ, ਗੁਰੂ ਕੇ ਨਾਮ ਲੇਵਾ ਸਿੰਘ ਤਿਆਰ ਬਰ ਤਿਆਰ। ਬਸ ਮਹਾਰਾਜ ਦੀ ਕਿਰਪਾ ਨਾਲ ਹੁਣ ਬਾਬੇ ਦੀ ਪਾਲਕੀ ਸਾਹਿਬ ਆਉਣ ਵਾਲੀ ਹੈ ਜੀ, ਇਧਰੋਂ ਆਉਣੀ ਹੈ ਜੀ। ਸੋ ਆਏ ਆ ਜੀ Gurdwara ਗੁਰੂ ਕੇ ਮਹਿਲ ਜੋ ਮਨਾਇਆ ਜਾ ਰਿਹਾ ਸਾਧ ਸੰਗਤ ਜੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਦਿਆਲਾ ਜੀ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਢੇ ਤਿੰਨ ਸੌ ਸਾਲਾ ਗੁਰਿਆਈ ਦਿਵਸ ਮਹਾਨ ਗੁਰਮਤਿ ਸਮਾਗਮ ਜੋ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਸਮਾਗਮ ਲਿਖੇ ਗਏ ਹਨ। ਸੋ ਇਹ ਇਸ ਦਾ ਵੇਰਵਾ ਇਸ ਤਰ੍ਹਾਂ ਹੈ ਸਾਧ ਸੰਗਤ ਜੀ। ਸੋ ਇਹ ਆ ਜੀ Gurdwara ਗੁਰੂ ਕੇ ਮਹਿਲ ਦੇ ਆਪ ਜੀ ਨੂੰ ਦਰਸ਼ਨ ਦੀਦਾਰੇ ਕਰ ਰਹੇ ਹਾਂ ਜੀ। ਸੋ ਇਹ Gurdwara ਗੁਰੂ ਕੇ ਮਹਿਲ ਪ੍ਰਕਾਸ਼ ਸਥਾਨ। ਮੇਰੇ ਮੈਨੇਜਰ ਸਾਹਿਬ ਨੂੰ ਵਧਾਈਆਂ ਗੁਰਪੁਰਬ ਦੀਆਂ ਲੱਖ ਲੱਖ ਸਾਰੀ ਸੰਗਤ ਨੂੰ। ਦੇਸ਼ ਔਰ ਵਿਦੇਸ਼ ਤੋਂ ਇੱਥੇ ਨਤਮਸਤਕ ਹੋ ਰਹੀ ਹੈ। ਇਹ ਸਥਾਨ ਹੈ ਸਾਧ ਸੰਗਤ ਜੀ Gurdwara ਗੁਰੂ ਕੇ ਮਹਿਲ ਜੀ ਦਾ। ਸੋ ਅੰਮ੍ਰਿਤਸਰ ਵਾਸੀਆਂ ਨੂੰ ਗੁਰੂ ਕੇ ਮਹਿਲ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ, ਦੇਸ਼ ਔਰ ਵਿਦੇਸ਼ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਹੁਣ ਇੱਧਰ ਲੰਗਰ ਸਜਾਏ ਗਏ ਹਨ ਸਾਧ ਸੰਗਤ ਜੀ। ਸੋ ਇੱਧਰ ਲੰਗਰ ਜੋ ਸਜਾਏ ਗਏ ਹਨ ਸਾਧ ਸੰਗਤ ਜੀ, ਪਕੌੜਿਆਂ ਦੇ ਲੰਗਰ, ਇੱਧਰ ਦੁੱਧ ਦੇ ਲੰਗਰ ਸਾਹਮਣੇ ਜੋ ਸੰਗਤਾਂ ਵਾਸਤੇ ਜੋ ਤਿਆਰੀ ਕੀਤੀ ਜਾ ਰਹੀ ਹੈ ਸਾਧ ਸੰਗਤ ਜੀ। ਗੋਭੀ ਦੀ ਸਬਜ਼ੀ ਦੀ ਸੇਵਾ ਹੋ ਰਹੀ ਹੈ ਜੀ। ਇਸ ਵੇਲੇ ਸੰਗਤਾਂ ਸੇਵਾ ਕਰ ਰਹੀਆਂ ਨੇ, ਜੋ ਸਬਜ਼ੀ ਕੱਟ ਰਹੀਆਂ ਨੇ, ਦੇਖ ਸਕਦੇ ਹੋ। ਸੋ ਸੰਗਤਾਂ ਵਾਸਤੇ ਪੱਖੇ ਵੀ ਲਗਾਏ ਗਏ ਹਨ ਜੀ। ਗਰਮੀ ਦੇ ਹੋਣ ਦੇ ਬਾਵਜੂਦ ਵੀ ਸੰਗਤਾਂ ਦਾ ਅਥਾਹ ਪਿਆਰ ਦੇਖਣ ਨੂੰ ਮਿਲ ਰਿਹਾ ਜੀ। ਸੋ ਸਾਹਮਣੇ ਗੁਰੂ ਕੇ ਪਿਆਰਿਓ ਲੰਗਰ ਆ ਜੀ, ਸਾਹਮਣੇ ਲੰਗਰ ਸਜਾਏ ਗਏ ਹਨ ਸੰਗਤਾਂ ਵਾਸਤੇ। ਸੋ ਇਹ ਅਪਡੇਟ ਹੈ ਗੁਰੂ ਕੇ ਮਹਿਲ ਗੁਰੂ ਸਾਹਿਬ ਜੀ ਦਾ ਜੋ ਪ੍ਰਕਾਸ਼ ਸਥਾਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਸੋ ਇਹ ਹੈ ਗੁਰੂ ਕੇ ਮਹਿਲ ਦੇ ਜੋ ਆਪ ਜੀ ਨੂੰ ਮੈਂ ਦ੍ਰਿਸ਼ ਦਿਖਾ ਰਿਹਾ। ਇੱਧਰ ਲੰਗਰ ਹੈ ਜੀ। ਸੋ ਇਹ ਪੁਰਾਤਨ ਖੂਹ ਹੈ ਜੀ ਸਾਧ ਸੰਗਤ ਜੀ। ਸਾਹਮਣੇ ਵੀ ਸੰਗਤਾਂ ਵਾਸਤੇ ਲੰਗਰ ਸਜਾਏ ਹਨ ਜੀ। ਸੋ ਅਖੰਡ ਪਾਠ ਸਾਹਿਬ ਆਰੰਭ ਹੋਏ ਹਨ ਸਾਧ ਸੰਗਤ ਜੀ। ਕੱਲ ਜੋ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ। ਸੋ ਇਹਦੇ ਥੱਲੇ ਭੋਰਾ ਸਾਹਿਬ ਬਣਿਆ ਹੋਇਆ ਸਾਧ ਸੰਗਤ ਜੀ। ਸੋ ਇੱਧਰ ਜੋ ਗੁਰੂ ਸਾਹਿਬ ਜੀ ਦਾ ਜੋ ਇਹ ਭੋਰਾ ਸਾਹਿਬ ਹੈ ਜੀ। ਬਾਬਾ ਜੀ ਖੋਲਿਓ ਜੀ ਭੋਰਾ ਸਾਹਿਬ, ਬੂਹਾ ਖੋਲਿਓ। ਸੋ Gurdwara ਗੁਰੂ ਕੇ ਮਹਿਲ ਭੋਰਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੋ ਆਸ ਕਰਦਾ ਤੁਹਾਨੂੰ ਵੀਡੀਓ ਸਹੀ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਨਾ, ਲਾਈਕ ਕਰ ਦੇਣਾ।